ਅਸੀਂ ਮਿਡ ਟਰਮ 'ਚ ਮੈਮ, ਅਸੀਂ ਮਿਡ ਟਰਮ 'ਚ ਆਏ ਸੀ ਤੁਹਾਡੇ ਕੋਲ, ਤੁਸੀਂ ਕਹਿੰਦੇ ਜੇ ਕੋਈ ਪ੍ਰੋਬਲਮ ਆ ਵੀ ਸਾਨੂੰ ਕਾਲ ਕਰੋ।
ਮੇਰਾ ਪਰਸਨਲ ਫੋਨ ਹੈ ਤੇ ਫੋਨ ਨਹੀਂ ਲਾ ਸਕਦੇ। ਇੱਕ ਮਿੰਟ, ਵੀਡੀਓ ਦਿਖਾ ਪਹਿਲਾਂ ਜਿਹੜੀ ਬਣਾ ਰਹੇ ਹੋ।
ਮੈਮ, ਸਾਡਾ
ਫੋਨ ਨਾ ਫੜੀ, ਕੁੜੀ ਦਾ ਨਾ ਫੋਨ ਨਾ ਫੜੀ।
ਹੱਥ ਕਿਵੇਂ ਲਗਾ ਸਕਦੇ ਹੋ ਤੁਸੀਂ ਸਾਨੂੰ?
ਮੇਰੀ ਕੁੜੀ ਨੂੰ ਹੱਥ ਲਾਉਣੀ ਆ, ਮੇਰੀ ਕੁੜੀ ਨੂੰ ਨਾ ਹੱਥ ਲਾਈ।
ਮੈਮ, ਅਸੀਂ ਤੁਹਾਡੇ ਸਕੂਲ 'ਚ ਸੇਫ ਨਹੀਂ ਹੈਗੇ ਜੋ ਤੁਸੀਂ ਸਾਡੇ ਹੱਥ ਚੁੱਕਦੇ ਹੋ।
ਇਹ ਨਾ ਤੂੰ ਹਾਂ ਹਾਂ, ਜਦੋਂ ਤੂੰ ਸਾਡਾ ਹਾਂ, ਤੂੰ ਸਾਡੇ ਬੱਚੇ ਨੂੰ ਤੂੰ ਕਰਦੇ, ਮੈਂ ਕੁੜੀ ਨੂੰ ਕਰਦੀ ਆ।
ਕੱਲ੍ਹ ਨੂੰ ਕੋਈ ਹੋਰ ਵੀ ਹੱਥ ਚੁੱਕ ਸਕਦਾ ਸਾਡੇ ਤੇ। ਕੱਲ੍ਹ ਨੂੰ ਕੋਈ ਹੋਰ ਵੀ ਹੱਥ ਚੁੱਕ ਸਕਦਾ।
ਮੇਰੀ ਧੀ ਦੇ ਹੱਥ ਲਾਇਆ ਤੂੰ।
ਹੋਰ ਕੌਣ ਕਰੂਗਾ?
ਮੈਂ ਤਾਂ ਬਚਾ ਲਿਆ।
ਰਿਕਾਰਡਿੰਗ ਕਰੋ, ਕਰੋ ਰਿਕਾਰਡਿੰਗ।
ਕਰੂੰਗੀ, ਜਮਾ ਕਰੂੰਗੀ, ਖਰਚਾ ਕਰੂੰਗੀ।
ਵੀਡੀਓ
ਤੂੰ ਕੀ ਤੂੰ ਵੀਡੀਓ ਚ ਪਾਉਂਦੀ ਆ ਫਿਰ?
ਆਇਆ ਸਾਰਾ ਤੂੰ ਬੋਲ ਵੀ ਸਕਦੇ ਆ,
ਤੂੰ ਬੋਲ ਵੀ ਸਕਦੇ।
ਅੱਜ ਸਾਡੇ ਮਾਂ
ਮੇਰੇ ਨਾਲ ਦੋ ਗੱਲਾਂ ਕਰੀਆਂ ਤੇ ਨੰਬਰ ਬਲੌਕ ਚ। ਭੈਣ ਨੇ ਤਿੰਨ ਚਾਰ ਥਾਈਂ ਫੋਨ ਲਾਤਾ ਤਾਂ ਨੰਬਰ ਬਲੌਕ ਚ। ਮੈਨੂੰ ਐਂ ਦੱਸੋ ਜੀ, ਜ਼ਿੰਮੇਦਾਰ ਕੌਣ ਆ?
ਮੇਰੀ ਗੱਲ ਸੁਣੋ ਇੱਕ ਮਿੰਟ, ਪਹਿਲਾਂ ਤਾਂ ਮੇਰੀ ਗੱਲ ਸੁਣੋ ਧਿਆਨ ਦੇ ਨਾਲ, ਠੀਕ ਹੈ?
ਬੱਚੀ ਦਾ ਜ਼ਿੰਮੇਦਾਰ ਕੌਣ ਆ? ਹਾਂਜੀ।
ਜਿਵੇਂ ਤੁਸੀਂ ਹੁਣ ਬੋਲੀ ਜਾ ਰਹੇ ਹੋ ਹਨਾ, ਫੋਨ ਤੇ ਤੁਸੀਂ ਇੱਥੇ ਵੀ ਜ਼ਿਆਦਾ ਬੋਲ ਰਹੇ ਸੀ। ਮੇਰੀ ਇੱਕ ਮਿੰਟ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਹਾਂ, ਅਸੀਂ ਅਸੀਂ ਬੋਲਦੇ ਸੀ। ਹਾਂਜੀ ਹਾਂਜੀ।
ਦੋ ਹਜ਼ਾਰ ਜਵਾਕ ਹੈ ਇੱਥੇ, ਕਿਸੇ ਦਾ ਕੋਈ ਚਾਚਾ, ਫੂਫਾ, ਮਾਮਾ, ਮੈਨੂੰ ਕਿ ਜਿਹੜਾ ਦੇਖੋ ਮੈਨੂੰ ਫੋਨ ਮਾਰ ਕੇ ਘਰੇ ਟੱਕਰਾਂ ਮਾਰਨ ਲੱਗ ਗਈ। ਮੈਂ ਨਹੀਂ ਸੁਣ ਸਕਦੀ ਇੰਨਾ ਕੁਛ।
ਮਾਂ ਪਿਓ ਲਾਊ, ਮ- ਮਾਮੇ ਫੁੱਫੜ ਕਿਉਂ ਲਾਉਣਗੇ?
ਮੇਰਾ ਇੱਕ ਮਿੰਟ, ਮੇਰੀ ਗੱਲ ਸੁਣੋ, ਸੁਣੋ ਮੇਰੀ ਗੱਲ ਇੱਕ ਮਿੰਟ।
ਮਾਂ ਪਿਓ ਲਾਊ। ਕਿਹਨਾਂ ਨੂੰ ਲੋੜ ਆ ਬੱਚਿਆਂ ਦੀ? ਕਿਹਨਾਂ ਦਾ ਬੱਚਾ ਪੜ੍ਹਦਾ?
ਪਹਿਲਾਂ ਮੇਰੀ ਗੱਲ ਸੁਣੋ, ਬਲੌਕ ਕਿਉਂ ਕੀਤੇ ਨੇ ਹੋ? ਆਰਾਮ ਨਾਲ ਸੁਣੋ, ਠੀਕ ਹੈ? ਮੇਰਾ ਫੋਨ ਹੈ, ਮੇਰੇ ਕੋਲ ਸੌ ਪੱਤਰਕਾਰਾਂ ਦੇ ਫੋਨ ਆਉਂਦੇ, ਸੌ ਮੇਰੇ ਕੋਲ ਅਫਸਰਾਂ ਦੇ ਫੋਨ ਆਉਂਦੇ ਆ, ਸਾਰਿਆਂ ਦੇ ਆਉਂਦੇ ਆ, ਅਨਨੋਨ ਸ਼ਰਾਰਤੀ ਲੋਕਾਂ ਦੇ ਆਉਂਦੇ, ਜਿਹੜਾ ਫੋਨ ਕਰਕੇ ਮੈਨੂੰ ਬਕਵਾਸ ਵੀ ਮਾਰਨ ਲੱਗ ਜਾਂਦੇ ਆ ਲੋਕ, ਠੀਕ ਹੈ? ਮੈਂ ਆਪਦੇ ਫੋਨ 'ਚ ਇੱਕ ਸੈਟਿੰਗ ਲਾਈ ਹੋਈ ਹੈ, ਬਲੌਕ ਨਹੀਂ ਕੀਤਾ ਮੈਂ। ਇਹ ਇਹ ਆਈਫੋਨ 'ਚ ਇੱਕ ਸੈਟਿੰਗ ਲੱਗ ਗਈ ਇਹ ਜੀ, ਜਿਹੜੇ ਨੰਬਰ 'ਚ ਫੀਡ ਨਹੀਂ ਹੈਗੇ, ਅਨਨੋਨ ਨਹੀਂ ਹੈਗੇ, ਆਟੋਮੈਟਿਕਲੀ ਸਾਇਲੈਂਟ ਕਾਲ ਕੱਟ ਹੋ ਜਾਂਦੀ ਹੈ। ਇੱਥੋਂ ਤੱਕ
ਫਿਰ ਮੈਨੂੰ ਐਂ ਦੱਸੋ ਜੀ, ਜ਼ਿੰਮੇਦਾਰੀ ਫਿਰ ਸਾਡੇ ਬੱਚਿਆਂ ਦੀ ਜ਼ਿੰਮੇਦਾਰੀ ਹੁਣ ਅੱਜ ਤੁਸੀਂ ਨੰਬਰ ਬਲੌਕ ਛੱਡੋ, ਸਾਡੇ ਬੱਚਿਆਂ ਦਾ
ਨਹੀਂ
ਰਿਸੈਪਸ਼ਨ ਤੇ ਲਾਓ ਨਾ, ਮੈਂ ਪਰ ਮੈਂ ਚੱਕਦੀ ਨਹੀਂ
ਕਿਵੇਂ ਹੋਊ?
ਮੈਮ, ਅਸੀਂ ਮਿਡ ਟਰਮ 'ਚ
ਇਹ ਮੇਰਾ ਪਰਸਨਲ ਫੋਨ ਹੈ ਤੇ ਫੋਨ ਨਹੀਂ ਲਾ ਸਕਦੇ।
ਹਾਂ,
ਮੈਮ, ਅਸੀਂ ਮਿਡ ਟਰਮ 'ਚ ਆਏ ਸੀ ਤੁਹਾਡੇ ਕੋਲ, ਤੁਸੀਂ ਕਹਿੰਦੇ ਜੇ ਕੋਈ ਪ੍ਰੋਬਲਮ ਆ ਵੀ ਸਾਨੂੰ ਕਾਲ ਕਰੋ।
ਇੱਕ ਮਿੰਟ, ਵੀਡੀਓ ਦਿਖਾ ਪਹਿਲਾਂ ਜਿਹੜੀ ਬਣਾ ਰਹੇ ਹੋ।
ਮੈਮ, ਸਾਡਾ
ਫੋਨ ਨਾ ਫੜੀ, ਕੁੜੀ ਦਾ ਨਾ ਫੋਨ ਨਾ ਫੜੀ।
ਹੱਥ ਕਿਵੇਂ ਲਗਾ ਸਕਦੇ ਹੋ ਤੁਸੀਂ ਸਾਨੂੰ?
ਇਹ ਮੇਰੀ ਕੁੜੀ ਨੂੰ ਹੱਥ ਲਾਉਣੀ ਆ, ਮੇਰੀ ਕੁੜੀ ਨੂੰ ਨਾ ਹੱਥ ਲਾਈ।
ਅਸੀਂ ਮਿਡ ਟਰਮ 'ਚ ਮੈਮ, ਅਸੀਂ ਮਿਡ ਟਰਮ 'ਚ ਆਏ ਸੀ ਤੁਹਾਡੇ ਕੋਲ, ਤੁਸੀਂ ਕਹਿੰਦੇ ਜੇ ਕੋਈ ਪ੍ਰੋਬਲਮ ਆ ਵੀ ਸਾਨੂੰ ਕਾਲ ਕਰੋ।
ਇਹ ਮੇਰਾ ਪਰਸਨਲ ਫੋਨ ਹੈ ਤੇ ਫੋਨ ਨਹੀਂ ਲਾ ਸਕਦੇ। ਇੱਕ ਮਿੰਟ, ਵੀਡੀਓ ਦਿਖਾ ਪਹਿਲਾਂ ਜੀ ਬਣਾ ਰਹੇ।
ਮੈਮ, ਸਾਡਾ
ਫੋਨ ਨਾ ਫੜੀ, ਕੁੜੀ ਦਾ ਨਾ
ਹੱਥ ਕਿਵੇਂ ਲਗਾ ਸਕਦੇ ਹੋ ਤੁਸੀਂ ਸਾਨੂੰ?
ਮੇਰੀ ਕੁੜੀ ਨੂੰ ਹੱਥ ਲਾਉਣੀ ਆ, ਮੇਰੀ ਕੁੜੀ ਨੂੰ ਨਾ ਹੱਥ ਲਾਈ।
ਮੈਮ, ਅਸੀਂ ਤੁਹਾਡੇ ਸਕੂਲ 'ਚ ਸੇਫ ਨਹੀਂ ਹੈਗੇ ਜੋ ਤੁਸੀਂ ਸਾਡੇ ਹੱਥ ਚੁੱਕਦੇ ਹੋ।
ਜਦੋਂ ਤੂੰ ਸਾਡਾ
ਸਾਨੂੰ ਕੋਈ ਹੋਰ ਵੀ ਹੱਥ ਚੁੱਕ ਸਕਦਾ ਸਾਡੇ ਤੇ।
ਅੱਜ ਸਾਡੇ ਬੱਚੇ ਨੂੰ ਤੂੰ ਉਹ ਕਰਦੇ, ਮੈਂ ਕੁੜੀ ਨੂੰ ਕਰਦੀ ਆ।
ਕੱਲ ਨੂੰ ਕੋਈ ਹੋਰ ਵੀ ਹੱਥ ਚੁੱਕ ਸਕਦਾ ਸਾਡੇ ਤੇ।
ਮੇਰੇ ਨਾਲ ਦੋ ਗੱਲਾਂ ਕਰੀਆਂ ਤੇ ਨੰਬਰ ਬਲੌਕ 'ਚ, ਭੈਣ ਨੇ ਤਿੰਨ ਚਾਰ ਥਾਈਂ ਫੋਨ ਲਾਤਾ ਤਾਂ ਨੰਬਰ ਬਲੌਕ 'ਚ। ਮੈਨੂੰ ਐਂ ਦੱਸੋ ਜੀ, ਜ਼ਿੰਮੇਦਾਰ ਕੌਣ ਆ?
ਮੇਰੀ ਗੱਲ ਸੁਣੋ ਇੱਕ ਮਿੰਟ, ਪਹਿਲਾਂ ਤਾਂ ਮੇਰੀ ਗੱਲ ਸੁਣੋ ਧਿਆਨ ਦੇ ਨਾਲ, ਠੀਕ ਹੈ?
ਬੱਚੀ ਦਾ ਜ਼ਿੰਮੇਦਾਰ ਕੌਣ ਆ? ਹਾਂਜੀ।
ਜਿਵੇਂ ਤੁਸੀਂ ਹੁਣ ਬੋਲੀ ਜਾ ਰਹੇ ਹੋ ਹਨਾ ਫੋਨ ਤੇ, ਤੁਸੀਂ ਇੱਥੇ ਵੀ ਜ਼ਿਆਦਾ ਬੋਲ ਰਹੇ ਸੀ। ਮੇਰੀ ਇੱਕ ਮਿੰਟ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਹਾਂ, ਅਸੀਂ ਅਸੀਂ ਬੋਲਦੇ ਸੀ। ਹਾਂਜੀ ਹਾਂਜੀ।
ਦੋ ਹਜ਼ਾਰ ਜਵਾਕ ਹੈ ਇੱਥੇ, ਕਿਸੇ ਦਾ ਕੋਈ ਚਾਚਾ, ਫੂਫਾ, ਮਾਮਾ, ਮੈਨੂੰ ਕਿ ਜਿਹੜਾ ਦੇਖੋ ਮੈਨੂੰ ਫੋਨ ਮਾਰ ਕੇ ਘਰੇ ਟੱਕਰਾਂ ਮਾਰਨ ਲੱਗ ਗਏ, ਮੈਂ ਨਹੀਂ ਸੁਣ ਸਕਦੀ ਇੰਨਾ ਕੁਝ।
ਮਾਂ ਪਿਓ ਲਾਊ, ਮਾਮੇ ਫੁੱਫੜ ਕਿਉਂ ਲਾਉਣਗੇ?
ਮੇਰਾ ਇੱਕ ਮਿੰਟ, ਮੇਰੀ ਗੱਲ ਸੁਣੋ, ਸੁਣੋ ਮੇਰੀ ਗੱਲ ਇੱਕ ਮਿੰਟ।
ਮਾਂ ਪਿਓ ਲਾਊ। ਕਿਹਨਾਂ ਨੂੰ ਲੋੜ ਆ ਬੱਚਿਆਂ ਦੀ? ਕਿਹਨਾਂ ਦਾ ਬੱਚਾ ਪੜ੍ਹਦਾ?
ਪਹਿਲਾਂ ਮੇਰੀ ਗੱਲ ਸੁਣੋ, ਬਲੌਕ ਕਿਉਂ ਕੀਤੇ ਹੋਏ ਹੋ? ਆਰਾਮ ਨਾਲ ਸੁਣੋ, ਠੀਕ ਹੈ? ਮੇਰਾ ਫੋਨ ਹੈ, ਮੇਰੇ ਕੋਲ ਸੌ ਪੱਤਰਕਾਰਾਂ ਦੇ ਫੋਨ ਆਉਂਦੇ, ਸੌ ਮੇਰੇ ਕੋਲ ਅਫਸਰਾਂ ਦੇ ਫੋਨ ਆਉਂਦੇ ਆ, ਸਾਰਿਆਂ ਦੇ ਆਉਂਦੇ ਆ, ਅਨਨੋਨ ਸ਼ਰਾਰਤੀ ਲੋਕਾਂ ਦੇ ਆਉਂਦੇ, ਜਿਹੜਾ ਫੋਨ ਕਰਕੇ ਮੈਨੂੰ ਬਕਵਾਸ ਵੀ ਮਾਰਨ ਲੱਗ ਜਾਂਦੇ ਆ ਲੋਕ, ਠੀਕ ਹੈ? ਮੈਂ ਆਪਦੇ ਫੋਨ 'ਚ ਇੱਕ ਸੈਟਿੰਗ ਲਾਈ ਹੋਈ ਹੈ, ਬਲੌਕ ਨਹੀਂ ਕੀਤਾ ਮੈਂ। ਇਹ ਇਹ ਆਈਫੋਨ 'ਚ ਇੱਕ ਸੈਟਿੰਗ ਲੱਗੀ ਇਹ ਜੀ, ਜਿਹੜੇ ਨੰਬਰ 'ਚ ਫੀਡ ਨਹੀਂ ਹੈਗੇ, ਅਨਨੋਨ ਨਹੀਂ ਹੈਗੇ, ਆਟੋਮੈਟਿਕਲੀ ਸਾਇਲੈਂਟ ਕਾਲ ਕੱਟ ਹੋ ਜਾਂਦੀ ਹੈ।
ਫਿਰ ਮੈਨੂੰ ਐਂ ਦੱਸੋ ਜੀ, ਜ਼ਿੰਮੇਵਾਰੀ ਫਿਰ ਸਾਡੇ ਬੱਚਿਆਂ ਦੀ ਜ਼ਿੰਮੇਵਾਰੀ ਹੁਣ ਅੱਜ ਤੁਸੀਂ ਨੰਬਰ ਬਲੌਕ ਕਰਦੇ ਹੋ, ਸਾਡੇ ਬੱਚਿਆਂ ਦਾ
ਨਹੀਂ
ਰਿਸੈਪਸ਼ਨ ਤੇ ਲਾਓ ਨਾ, ਮੈਂ ਪਰ ਮੈਂ ਚੱਕ ਨਹੀਂ
ਕਿਵੇਂ ਹੋਊ?
ਮੈਮ, ਅਸੀਂ ਮਿਡ ਟਰਮ 'ਚ ਮੈਮ, ਅਸੀਂ ਮਿਡ ਟਰਮ 'ਚ ਆਏ ਸੀ ਤੁਹਾਡੇ ਕੋਲ, ਤੁਸੀਂ ਕਹਿੰਦੇ ਜੇ ਕੋਈ ਪ੍ਰੋਬਲਮ ਆ ਵੀ ਸਾਨੂੰ ਕਾਲ ਕਰੋ।
ਇਹ ਮੇਰਾ ਪਰਸਨਲ ਫੋਨ ਹੈ ਤੇ ਫੋਨ ਨਹੀਂ ਲਾ ਸਕਦੇ। ਇੱਕ ਮਿੰਟ, ਵੀਡੀਓ ਦਿਖਾ ਪਹਿਲਾਂ ਜੀ ਬਣਾ ਰਹੇ।
ਮੈਮ, ਸਾਡਾ
ਫੋਨ ਨਾ ਫੜੀ, ਕੁੜੀ ਦਾ ਨਾ
ਹੱਥ ਕਿਵੇਂ ਲਗਾ ਸਕਦੇ ਹੋ ਤੁਸੀਂ ਸਾਨੂੰ?
ਮੇਰੀ ਕੁੜੀ ਨੂੰ ਹੱਥ ਲਾਉਣੀ ਆ, ਮੇਰੀ ਕੁੜੀ ਨੂੰ ਨਾ ਹੱਥ ਲਾਈ।